ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਸਾਰਿਆਂ ਨੂੰ ਤੇ ਅੱਜ ਦੇ ਨਵੇਂ ਬਲੌਗ ਸਵਾਗਤ ਹੈ। ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਕਰਤੀ ਆਪਾਂ ਘਰ ਤੋਂ ਹੀ। ਲਈ ਮਿੱਤਰੋ, ਚਾਰ ਵਾਲੇ ਟੋਏ ਦੇ ਉੱਪਰੋਂ ਜਿਹੜਾ ਮੈਟ ਜਾਂਦਾ ਪਿੱਛੇ ਹਟਾ ਕੇ ਹਨਾ, ਚਾਰ ਪੱਟ ਦਾ ਕਰਤਾ, ਕੁਛ ਘਟਾ ਤਾ, ਕੁਛ ਕੁ ਰਹਿੰਦਾ ਗਾ। ਤੇ ਬਾਕੀ ਤੁਹਾਨੂੰ ਰਾਤ ਵਾਲੇ ਕੱਲ੍ਹ ਵਾਲੇ ਚ ਬਲੌਗ 'ਚ ਸਾਰਾ ਕਲੀਅਰ ਕਰਤਾ ਜੀ ਬਾਸਮਤੀ ਦਾ ਕੀ ਰੇਟ ਹੈਗਾ। ਤੇ ਅੱਜ ਆਪਾਂ ਜਿਹੜੀ ਧਨੌਲੇ ਵਾਲੀ ਸਾਈਡ ਹੈਗਾ ਬਾਣ, ਉਹ ਵੱਢਣਾ ਗਾ ਤੇ ਟਰਾਲੀ ਪਾਉਣ ਗਿਆ। ਤੇ ਮਿਲਦੇ ਆ ਬਲੌਗ 'ਚ, ਜੁੜੇ ਰਹੋ। ਲੈ ਵੀ ਮਿੱਤਰੋ, ਅੱਜ ਆਪਾਂ ਧਨੌਲੇ ਵਾਲੇ ਵਾਹਣ ਦੇ ਵਿੱਚ ਵੱਢ ਰਹੇ ਹਾਂ ਜੀਰੀ। ਇਹ ਵੀ ਪੰਦਰਾਂ ਸੌ ਨੌ ਹੈ ਤੇ ਸਿੰਘ ਦੀ ਘੋੜੀ ਵਾਂਗੂ ਖੜੀ ਆ ਜਮਾਂ, ਇਹ ਓਕੇ ਰਿਪੋਰਟ ਹੈ। ਤੇ ਇੱਧਰ ਸਾਡੇ ਵਾਲਾ ਉਨਾਹਠ ਗਿਆਰਾਂ ਕਹਿੰਦੇ ਸਾਡੇ ਲੈਵਲ ਦੇ ਨਹੀਂ ਹਾਣ ਦੀ ਏ, ਇਹ ਰੂਟਸ ਤੇ ਲਾਈ ਖੜਾ ਹਾਰਨ ਹੋਰਨ। ਕਿਆ ਓਏ, ਕਿਵੇਂ ਗੱਲ, ਓਕੇ ਆ? ਤੇ ਵਾਹਣ ਥੋੜਾ ਜਿਹਾ ਗਿੱਲਾ ਇਹ, ਥੋੜਾ ਜਿਹਾ ਗਿੱਲਾ ਹੈਗਾ ਗਾ, ਤਾਈਓ ਫਿਰ ਨਾਟ ਪਾ ਲਿਆ ਅੱਜ। ਤੇ ਬਾਕੀ ਝਾੜ ਇਹਦਾ ਮੈਨੂੰ ਲੱਗਦਾ ਵੀ ਦੂਜੇ ਵਾਹਣ ਨਾਲੋਂ ਥੋੜਾ ਜਿਹਾ ਵੱਧ ਰਹੂਗਾ, ਕਿਉਂਕਿ ਜੰਮੀ ਜੁੰਮੀ ਫੁੱਲ ਆ ਇਹ ਨਿਕਾਲ ਦੇ ਵਿੱਚ। ਤੇ ਆਉਂਦੀ ਯਾਰ। ਲੈ ਵੀ ਝੋਨਾ ਵੱਢਿਆ ਗਿਆ ਤੇ ਉਨਾਹਠ ਗਿਆਰਾਂ ਆਉਂਦਾ ਟਰਾਲੀ ਗਿਆਰਾਂ ਸਾਢੇ ਛੇ ਦੱਸੂ। ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ। ਲੈ ਵੀ ਆਹ ਨਿਕਾਲ ਦੀ ਗੱਲ ਕਰੀਏ, ਝੋਨਾ ਪੂਰੇ ਘੈਂਟ ਲਿਖ ਲਿਆ ਹੈਗਾ, ਪੂਰੀ ਵਧੀਆ ਭਰ ਗਈ ਟਰਾਲੀ। ਲਓ ਲੈ ਵੀ ਝੋਨਾ ਵੱਢਿਆ ਗਿਆ ਤੇ ਉਨਾਹਠ ਗਿਆਰਾਂ ਆਉਂਦਾ ਟਰਾਲੀ ਗਿਆਰਾਂ ਸਾਢੇ ਛੇ ਦੱਸੂ। ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ। ਲੈ ਵੀ ਆਹ ਨਿਕਾਲ ਦੀ ਗੱਲ ਕਰੀਏ, ਝੋਨਾ ਪੂਰੇ ਘੈਂਟ ਲਿਖ ਲਿਆ ਹੈਗਾ, ਪੂਰੀ ਵਧੀਆ ਭਰ ਗਈ ਟਰਾਲੀ। ਲਓ ਲੈ ਵੀ ਝੋਨਾ ਵੱਢਿਆ ਗਿਆ ਤੇ ਉਨਾਹਠ ਗਿਆਰਾਂ ਆਉਂਦਾ ਟਰਾਲੀ ਗਿਆਰਾਂ ਸਾਢੇ ਛੇ ਦੱਸੂ। ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ। ਲੈ ਵੀ ਆਹ ਨਿਕਾਲ ਦੀ ਗੱਲ ਕਰੀਏ, ਝੋਨਾ ਪੂਰੇ ਘੈਂਟ ਲਿਖ ਲਿਆ ਹੈਗਾ, ਪੂਰੀ ਵਧੀਆ ਭਰ ਗਈ ਟਰਾਲੀ। ਲਓ।